ਤੇ ਬਚਪਨ ਤੋਂ ਲੈ ਕੇ ਅਸੀਂ ਵੀ ਇਹੀ ਸੁਣਦੇ ਆਉਂਦੇ ਸੀ ਅੱਜ ਤੱਕ ਕਿ ਗੁਰੂ ਨਾਨਕ ਮਹਾਰਾਜ ਦੇ ਪੁੱਤਰਾਂ ਨੇ ਕਹਿਣਾ ਨਹੀਂ ਮੰਨਿਆ। ਬਹੁਤ ਬਹੁਤ ਪ੍ਰਚਾਰ ਇਹੀ ਹੁੰਦਾ ਰਿਹਾ ਜੀ। ਗੁਰੂ ਨਾਨਕ ਮਹਾਰਾਜ ਦੇ ਕਹਿਣੇ ਤੋਂ ਬਾਹਰ ਸਨ, ਇਸ ਕਰਕੇ ਉਹਨਾਂ ਨੇ ਪੁੱਤਰਾਂ ਨੂੰ ਗੱਦੀ ਨਹੀਂ ਦਿੱਤੀ, ਸੇਵਾ ਵਾਲਿਆਂ ਨੂੰ ਗੱਦੀ ਮਿਲੀ। ਤੇ ਆਪ ਜੀ ਦੇ ਚਰਨਾਂ 'ਚ ਬੇਨਤੀ ਕਰਾਂ, ਤੁਸੀਂ ਇਤਿਹਾਸ ਤੋਂ ਅਣਜਾਣ ਨਹੀਂ। ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਜੀ 12 ਸਾਲ ਦੀ ਉਮਰ 'ਚ ਗੁਰੂ ਨਾਨਕ ਮਹਾਰਾਜ ਦੇ ਚਰਨਾਂ 'ਚ ਆਏ। 125 ਸਾਲ ਦੀ ਉਮਰ ਤੱਕ, ਸਰੀਰਕ ਉਮਰ ਦੀ ਮੈਂ ਬੇਨਤੀ ਕਰਦਾ, 113 ਸਾਲ ਗੁਰੂ ਨਾਨਕ ਦੇ ਘਰ ਦੀ ਸੇਵਾ ਨਿਭਾਈ। ਤੇ ਜੇ ਸੇਵਾ ਨਾਲ ਹੀ ਗੱਦੀ ਮਿਲਦੀ ਹੁੰਦੀ ਤੇ ਇੱਕ ਨੰਬਰ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਜੀ ਦਾ ਵੀ ਲੱਗਦਾ। ਆਖੋ ਸਤਨਾਮ
ਸ੍ਰੀ ਵਾਹਿਗੁਰੂ ਜੀ।
ਦੂਸਰੀ ਬੇਨਤੀ, ਜਦੋਂ ਗੁਰੂ ਅਰਜਨ ਦੇਵ ਮਹਾਰਾਜ ਦੀ ਉਮਰ ਮਸਾਂ 1.5 ਪੌਣੇ 2 ਸਾਲ ਹੈ, ਗੋਡਿਆਂ ਤੇ ਰਿੜ ਰਹੇ ਨੇ। ਬਚਪਨ ਵਿੱਚ ਬੱਚਾ ਰਿੜਦਾ ਗੋਡਿਆਂ ਤੇ ਤੁਰਨ ਤੋਂ ਪਹਿਲਾਂ, ਤੇ ਰਿੜ ਕੇ ਆਪਣੇ ਨਾਨਾ ਗੁਰੂ ਅਮਰਦਾਸ ਮਹਾਰਾਜ ਜੀ ਦੇ ਆਸਣ ਕੋਲ ਚਲੇ ਗਏ। ਰਿੜਦਾ ਬੱਚਾ ਜਦੋਂ ਉੱਠ ਕੇ ਧਰਤੀ ਤੇ ਖੜਨ ਲੱਗਦਾ ਤੇ ਕਿਸੇ ਚੀਜ਼ ਦਾ ਆਸਰਾ ਲੈ ਕੇ ਖੜਦਾ ਹੈ। ਆਪਣੇ ਨਾਨਾ ਗੁਰੂ ਅਮਰਦਾਸ ਮਹਾਰਾਜ ਜੀ ਦੇ ਆਸਣ ਦਾ ਆਸਰਾ ਲੈ ਕੇ ਗੁਰੂ ਅਰਜਨ ਦੇਵ ਜੀ ਖੜੇ ਹੋਏ। ਆਪਣੇ ਨਾਨੇ ਦੀਆਂ ਅੱਖਾਂ 'ਚ ਅੱਖਾਂ ਪਾ ਕੇ ਕਿਲਕਾਰੀ ਮਾਰੀ। ਬੋਲਿਆ ਤੇ ਜਾਂਦਾ ਨਹੀਂ, ਕਿਲਕਾਰੀ ਮਾਰ ਰਹੇ ਨੇ। ਨਾਲੇ ਆ ਜਿਹੜੇ ਬੋਲ ਕੇ ਸ਼ਬਦ ਨੇ ਨਾ ਜੀ, ਇਹ ਤੁਹਾਡੇ ਸਾਡੇ ਲਈ ਨੇ। ਜਿਹੜਾ ਬ੍ਰਹਮ ਗਿਆਨ ਦੀ ਅਵਸਥਾ ਹੈ, ਮੇਰੇ ਤੋਂ ਪਹਿਲਾਂ ਭਾਈ ਸਾਹਿਬ ਜੀ ਕਹਿ ਰਹੇ ਸੀ, ਬ੍ਰਹਮ ਗਿਆਨੀ ਕੀ ਗਤ
ਬ੍ਰਹਮ ਗਿਆਨੀ ਜਾਣੈ।
ਇੱਕ ਕਰਦਾ ਸੀ ਯਾਦ ਤੇ ਦੂਜਾ ਉੱਠ ਤੁਰ ਪੈਂਦਾ ਸੀ। ਟੈਲੀਫੋਨ ਤਾਂ ਸਾਇੰਸਦਾਨਾਂ ਨੇ ਕੱਲ ਬਣਾਏ ਨੇ। ਆਖੋ ਸਤਨਾਮ
ਸ੍ਰੀ ਵਾਹਿਗੁਰੂ ਜੀ।
ਇਹ ਤਾਂ ਹੋਣੀ ਹੈ, ਕਿਸੇ ਦੀ ਯਾਦ ਆਉਂਦੀ ਹੈ ਫੋਨ ਲਾ ਲੈਂਦੇ ਹੋ। ਪਰ ਪੁਰਾਣੇ ਸਮਿਆਂ ਦੇ ਤੁਸੀਂ ਇਤਿਹਾਸ ਪੜ੍ਹੋ ਵੀ ਗੁਰੂ ਸਾਹਿਬ ਨੂੰ ਕਿਸੇ ਨੇ ਭਾਵਨਾ ਨਾਲ ਯਾਦ ਕੀਤਾ, ਮਹਾਰਾਜ ਚੱਲ ਕੇ ਉਹਦੇ ਪਿੰਡ ਚਲੇ ਗਏ। ਭਾਵੇਂ ਉਹ ਛੇਵੇਂ ਪਾਤਸ਼ਾਹ ਦੇ ਪਰਮ ਸਿੱਖ ਭਾਈ ਪੱਲਾ ਜੀ ਸਨ, ਭਾਵੇਂ ਉਹ ਮਾਤਾ ਹਰਦਈ ਜੀ ਸਨ ਦਸਵੇਂ ਪਾਤਸ਼ਾਹ ਵੇਲੇ, ਚਾਹੇ ਉਹ ਗੁਰੂ ਜੰਮੂ ਦੇ ਵਿੱਚ ਰਹਿਣ ਵਾਲੀ, ਕਸ਼ਮੀਰ ਦੇ ਵਿੱਚ ਰਹਿਣ ਵਾਲੀ ਮਾਈ ਜਿਹਨੂੰ ਗੁਰੂ ਸਾਹਿਬ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਨਿਹਾਲ ਕੀਤਾ। ਗੱਲ ਤੇ ਤੁਹਾਡੇ ਮਨ ਦੀ ਹੈ, ਵਿਸ਼ਾ ਪਿਆਰ ਨਾਲ ਮੂੰਹ ਤੋਂ ਬੋਲ ਕੇ ਥੋੜੋਂ ਹੈ। ਪ੍ਰੇਮ ਮਨ ਦਾ ਵਿਸ਼ਾ ਹੁੰਦਾ ਹੈ। ਗੱਲੀਂ ਜੋਗ ਨਾ ਹੋਈ, ਏਕ ਦ੍ਰਿਸ਼ਟ ਕਰ ਸਮਸਰ ਜਾਣੈ ਜੋਗੀ ਕਹੀਐ। ਮੈਂ ਆਪਣੀ ਬੇਨਤੀ ਤੇ ਆਵਾਂ। 1.5 ਸਾਲ ਜਾਂ 1.75 ਸਾਲ ਦੀ ਉਮਰ ਤੇ ਗੁਰੂ ਅਰਜਨ ਦੇਵ ਮਹਾਰਾਜ ਨੇ ਆਪਣੇ ਨਾਨੇ ਦੀਆਂ ਅੱਖਾਂ 'ਚ ਅੱਖਾਂ ਪਾ ਕੇ ਕਿਲਕਾਰੀ ਮਾਰ ਕੇ ਤੇ ਧਰਤੀ ਤੇ ਜਦੋਂ ਪੈਰ ਮਾਰਿਆ ਤੇ ਨਾਨਾ ਗੁਰੂ ਅਮਰਦਾਸ ਸਾਹਿਬ ਸੱਚੇ ਪਾਤਸ਼ਾਹ ਜੀ ਮਹਾਰਾਜ ਕਹਿੰਦੇ, ਪੁੱਤਰਾ ਮੈਨੂੰ ਪਤਾ ਇਹ ਤੇਰੀ ਹੈ। ਆਖੋ ਸਤਨਾਮ
ਸ੍ਰੀ ਵਾਹਿਗੁਰੂ ਜੀ।
ਉਮਰ ਕਿੰਨੀ ਹੈ ਜੀ? 1.5 ਤੋਂ 1.75 ਸਾਲ। ਹਜੇ ਕੀ ਸੇਵਾ ਕੀਤੀ ਹੈ?
ਹਜੇ ਕਿਹੜੇ ਬਚਨ ਮੰਨੇ ਨੇ? ਹਜੇ ਤਾਂ 1.75 ਸਾਲ ਦੇ ਲਗਭਗ ਉਮਰ ਹੈ। ਤੇ ਨਾਨਾ ਜੀ ਕਹਿੰਦੇ, ਪੁੱਤਰਾ ਮੈਨੂੰ ਪਤਾ ਇਹ ਆਸਣ ਤੇਰਾ ਹੈ, ਪਰ ਹਜੇ ਸਮਾਂ ਹੈ। ਆਖੋ ਸਤਨਾਮ।
ਸ੍ਰੀ ਵਾਹਿਗੁਰੂ ਜੀ।
ਜਿਚਰ ਪੂਰਬ ਦੇਵਣਾ ਜਿਸ ਕੀ ਵਸਤ ਤਿਸੇ ਘਰ ਆਵੇ।
ਤਿਸੇ ਘਰ
ਜਿਹਦੀ ਵਸਤੂ ਹੈ ਪ੍ਰਮਾਤਮਾ ਨੇ ਉਹਨੂੰ ਹੀ ਦੇਣੀ ਹੈ। ਕਈ ਵਾਰੀ ਇੱਕ ਮਾਂ ਦੇ ਪੇਟ ਤੋਂ ਦੋ ਪੁੱਤ ਪੈਦਾ ਹੁੰਦੇ ਨੇ, ਇੱਕ ਖਰਬਾਂ 'ਚ ਖੇਡਦਾ ਹੈ, ਦੂਜਾ ਕਰਜ਼ੇ 'ਚ ਡੁੱਬਿਆ ਹੈ। ਕਰਮ ਕਿਹਦੇ ਲੈਣੇ ਨੇ? ਭੋਗੇ ਬਿਨ ਭਾਗੇ ਨਹੀਂ ਕਰਮ ਗਤੀ ਬਲਵਾਨ, ਕਰਮੀ ਆਪੋ ਆਪਣੀ। ਤੁਹਾਡੇ ਵਿੱਚ ਸਭ ਤੋਂ ਵੱਡੀ ਮਿਸਾਲ ਆ ਅੰਬਾਨੀ ਪਰਿਵਾਰ ਹੈ। ਇੱਕ ਬੰਦਾ ਜਿਹੜਾ ਦੇਸ਼ ਦੇ ਸਭ ਤੋਂ ਅਮੀਰਾਂ ਦੀ ਸੂਚੀ 'ਚ ਹੈ, ਉਹਦਾ ਸਕਾ ਭਰਾ ਜਿਹੜਾ ਕਰਜ਼ੇ 'ਚ ਡੁੱਬਿਆ ਤੇ ਸਭ ਕੁਝ ਨਿਲਾਮ ਹੋਣ ਤੇ ਜਾ ਰਿਹਾ ਹੈ। ਹੁਣ ਪਿਓ ਇੱਕ ਹੈ, ਮਾਂ ਇੱਕ ਹੈ, ਕਰਮ ਆਪਣੇ ਨੇ ਨਾ। ਤੁਸੀਂ ਜਿਹੜਾ ਵੀ ਬੱਚਾ, ਜਿਹੜਾ ਵੀ ਇਨਸਾਨ, ਧੀ ਪੁੱਤ ਸੰਸਾਰ ਵਿੱਚ ਪੈਦਾ ਹੁੰਦਾ, ਆਪਣੇ ਕਰਮ ਨਾਲ ਲੈ ਕੇ ਪੈਦਾ ਹੁੰਦਾ। ਆਪਣੇ ਕਰਮ ਉਹਦੇ ਆਪਣੇ ਨਾਲ ਨੇ। ਤੁਸੀਂ ਕਿਸੇ ਦੇ ਕਰਮ ਬਦਲ ਨਹੀਂ ਸਕਦੇ। ਇਹ ਤਾਕਤ ਇੱਕੋ ਕੋਲ ਹੈ, ਉਹ ਹੈ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ, ਜਿਨ੍ਹਾਂ ਦੇ ਹਜ਼ੂਰੀ ਵਿੱਚ ਆਉਣ ਨਾਲ ਤੁਹਾਡੇ ਮਾੜੇ ਕਰਮ ਸੁਪਨੇ ਵਿੱਚ ਵੀ ਕੱਟੇ ਜਾ ਸਕਦੇ ਨੇ। ਆਖੋ ਸਤਨਾਮ।
ਸ੍ਰੀ ਵਾਹਿਗੁਰੂ ਜੀ।
ਹੁਣ ਜਦੋਂ ਦੂਜੀ ਵਾਰੀ ਕਿਲਕਾਰੀ ਮਾਰੀ ਤੇ ਫਿਰ ਧਰਤੀ ਤੇ ਜ਼ੋਰ ਨਾਲ ਪੈਰ ਮਾਰਿਆ, ਨਾਨਾ ਜੀ ਕਹਿੰਦੇ, ਪੁੱਤਰਾ ਹਜੇ ਸਮਾਂ ਹੈ, ਹੈ ਤੇਰੀ ਹੈ। ਤੇ ਜਦੋਂ ਤੀਜੀ ਵਾਰ ਕਿਲਕਾਰੀਆਂ ਮਾਰ ਕੇ ਧਰਤੀ ਤੇ ਪੈਰ ਮਾਰੇ, ਜਿਹੜੇ ਨਾਨਾ ਧੰਨ ਗੁਰੂ ਅਮਰਦਾਸ ਮਹਾਰਾਜ ਜੀ ਕਹਿੰਦੇ ਸੀ ਹਜੇ ਸਮਾਂ ਹੈ, ਚੁੱਕ ਕੇ ਨਾਨੇ ਨੇ ਆਪਣੀ ਗੋਦੀ 'ਚ ਆਪਣੇ ਆਸਣ ਤੇ ਜਦੋਂ ਦੋਹਤੇ ਨੂੰ ਬਿਠਾ ਲਿਆ, ਨਾਲੇ ਚਿਹਰੇ ਨੂੰ ਪਿਆਰ ਦਿੱਤਾ, ਨਾਲੇ ਬਚਨ ਕੀਤਾ, ਮੇਰਾ ਦੋਹਿਤਾ ਬਾਣੀ ਕਾ ਬੋਹਿਥਾ। ਉਮਰ ਹੈ ਕੇਵਲ 1.75 ਸਾਲ। ਇਹ ਮੈਂ ਤਾਂ ਬੇਨਤੀ ਛੇੜੀ ਆ ਤੁਹਾਡੇ ਨਾਲ ਕਿ ਜੇ ਕੇਵਲ ਸੇਵਾ ਕਰਨ ਨਾਲ ਗੱਦੀ ਮਿਲਦੀ ਤੇ ਮਹਾਰਾਜ ਗੁਰੂ ਅਰਜਨ ਦੇਵ ਪਾਤਸ਼ਾਹ ਨੂੰ ਤਾਂ 1.5 ਸਾਲ ਦੀ ਉਮਰ 'ਚ ਹੀ ਬਚਨ ਹੋ ਗਿਆ ਸੀ, 1.75 ਸਾਲ ਦੀ ਉਮਰ 'ਚ ਹੀ ਬਚਨ ਹੋ ਗਿਆ ਸੀ ਬਈ ਇਹ ਆਸਣ ਤੇਰਾ ਹੈ। ਇਹ ਗੁਰੂ ਨਾਨਕ ਮਹਾਰਾਜ ਦੇ ਘਰ ਦੀ ਚਾਲੀ ਹੈ, ਉਲਟੀ ਗੰਗ ਵਹਾਇਓਨ, ਉਲਟੀ ਗੰਗਾ ਵਹਾਈ ਮਹਾਰਾਜ ਨੇ। ਤੇ ਫਿਰ ਜਦੋਂ ਗੁਰੂ ਅਮਰਦਾਸ ਮਹਾਰਾਜ ਨੂੰ ਬੀਬੀ ਭਾਨੀ ਜੀ ਨੇ ਬੇਨਤੀ ਕੀਤੀ ਕਿ ਮਹਾਰਾਜ ਜੇ ਤਰੁੱਠੇ ਹੋ ਨਾ ਸੇਵਾ ਤੋਂ ਤੇ ਕਿਰਪਾ ਕਰੋ ਗੁਰੂ ਨਾਨਕ ਮਹਾਰਾਜ ਦੇ ਘਰ ਦੀ ਸੇਵਾ ਹੁਣ ਘਰ 'ਚ ਰਵੇ। ਆਖੋ ਸਤਨਾਮ।
ਸ੍ਰੀ ਵਾਹਿਗੁਰੂ ਜੀ।
ਫਿਰ ਮਹਾਰਾਜ ਕਹਿੰਦੇ, ਸਤ ਬਚਨ ਧੀਏ, ਤੇਰਾ ਬਚਨ ਇਦਾਂ ਹੀ ਹੋਏਗਾ। ਚੌਥੇ ਪਾਤਸ਼ਾਹ ਦੁਨਿਆਵੀ ਰਿਸ਼ਤਾ ਤੇ ਜਵਾਈ ਦਾ ਹੈ, ਪਰ ਸੇਵਕ ਬਣ ਕੇ ਰਹੇ। ਚੌਥੇ ਪਾਤਸ਼ਾਹ ਨੂੰ ਗੁਰਤਾ ਗੱਦੀ ਦਿੱਤੀ, ਜਿੱਥੋਂ ਭਾਈ ਗੁਰਦਾਸ ਜੀ ਨੇ ਆਰੰਭ ਕੀਤਾ, ਚੱਲੀ ਪੀੜ੍ਹੀ ਸੋਢੀਆਂ ਰੂਪ ਦਿਖਾਵਣ ਵਾਰੋ ਵਾਰੀ। ਤੇ ਜਦੋਂ ਗੁਰੂ ਅਰਜਨ ਦੇਵ ਮਹਾਰਾਜ ਗੁਰਤਾ ਗੱਦੀ ਤੇ ਬਿਰਾਜੇ, ਫਿਰ ਉਹਨਾਂ ਦੇ ਪੁੱਤਰ ਗੁਰੂ ਅਰਜਨ ਦੇਵ ਸਾਹਿਬ, ਗੁਰੂ ਰਾਮਦਾਸ ਜੀ ਦੇ ਪੁੱਤਰ। ਜਦੋਂ ਕਿਹਾ ਨਾ ਘਰ 'ਚ ਸੇਵਾ ਰਵੇ, ਗੁਰੂ ਅਰਜਨ ਦੇਵ ਮਹਾਰਾਜ ਗੁਰੂ ਰਾਮਦਾਸ ਮਹਾਰਾਜ ਦੇ ਸੁਪੁੱਤਰ, ਗੁਰੂ ਹਰਗੋਬਿੰਦ ਸਾਹਿਬ ਪੰਜਵੇਂ ਪਾਤਸ਼ਾਹ ਦੇ ਸੁਪੁੱਤਰ।
ਤੇ ਗੁਰਮੁਖੋ, ਗੁਰੂ ਹਰਰਾਏ ਸਾਹਿਬ ਜੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਪੋਤਰੇ, ਬਾਬਾ ਗੁਰਦਿੱਤਾ ਜੀ ਦੇ ਸੁਪੁੱਤਰ। ਤੇ ਕਮਾਲ ਦੀ ਗੱਲ, ਬਾਬਾ ਗੁਰਦਿੱਤਾ ਜੀ ਪਰਮ ਸੇਵਕ ਬਾਬਾ ਸ਼੍ਰੀ ਚੰਦ ਜੀ ਦੇ। ਆਖੋ ਸਤਨਾਮ ਜਦੋਂ ਬਾਠ ਸਾਹਿਬ ਦੀ ਧਰਤੀ ਤੇ ਜਾ ਕੇ ਚਾਰੇ ਪੁੱਤਰ ਨਾਲ ਲੈ ਕੇ ਗੁਰੂ ਹਰਗੋਬਿੰਦ ਸਾਹਿਬ ਜੀ ਗਏ, ਬਾਬਾ ਅਟਲ ਰਾਏ ਜੀ ਤੇ ਸੱਚਖੰਡ ਪਿਆਨਾ ਕਰ ਗਏ ਸੀ ਬਚਪਨ ਵਿੱਚ, ਛੋਟੀ ਉਮਰ ਵਿੱਚ।
ਸ੍ਰੀ ਵਾਹਿਗੁਰੂ ਜੀ।
ਚਾਰੇ ਪੁੱਤਰ ਨਾਲ ਤੇ ਬਾਠ ਸਾਹਿਬ ਦੀ ਧਰਤੀ ਤੇ ਗੁਰੂ ਹਰਗੋਬਿੰਦ ਸਾਹਿਬ ਗਏ ਕਿ ਬਾਬਾ ਸ਼੍ਰੀ ਚੰਦ ਜੀ ਨਾਲ ਮੁਲਾਕਾਤ ਕਰਕੇ ਆਈਏ। ਤੇ ਚਾਰੇ ਪੁੱਤ ਬੈਠੇ ਨੇ, ਧੀ ਬੈਠੀ ਹੈ ਬੀਬੀ ਬੀਰੋ ਜੀ। ਤੇ ਪੁੱਛਣਾ ਕੀਤਾ ਬਾਬਾ ਸ਼੍ਰੀ ਚੰਦ ਸਾਹਿਬ ਜੀ ਨੇ, ਇਹ ਚਾਰੇ ਪੁੱਤ ਤੁਹਾਡੇ ਨੇ? ਤੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੇ ਬੇਨਤੀ ਕੀਤੀ, ਕਹਿੰਦੇ ਮਹਾਰਾਜ ਮੇਰੇ ਨਹੀਂ, ਇਹ ਤੁਹਾਡੇ ਨੇ। ਤੇ ਬਾਬਾ ਸ਼੍ਰੀ ਚੰਦ ਸਾਹਿਬ ਕਹਿੰਦੇ ਜਿਹੜਾ ਸਾਡਾ ਫਿਰ ਸਾਨੂੰ ਦੇ ਕੇ ਜਾਓ। ਤੇ ਜੇ ਤੁਸੀਂ ਹੋਰ ਪਿੱਛੋਂ ਤੁਸੀਂ ਇਤਿਹਾਸ ਫੋਲੋ ਤੇ ਗੁਰੂ ਅਮਰਦਾਸ ਮਹਾਰਾਜ ਜੀ ਦੇ ਸਤਿਕਾਰਯੋਗ ਪੁੱਤਰ ਬਾਬਾ ਮੋਹਨ ਜੀ, ਜਿਨ੍ਹਾਂ ਨੂੰ ਬਾਬਾ ਸ਼੍ਰੀ ਚੰਦ ਮਹਾਰਾਜ ਦੇ ਕੋਲ ਭੇਟ ਕੀਤਾ ਸੀ ਗੁਰੂ ਅਮਰਦਾਸ ਮਹਾਰਾਜ ਨੇ। ਪਰ ਹੁਣ ਕਰੀਏ ਕੀ, ਸਾਡੇ ਵਿੱਚ ਜੇ ਸਾਡਾ ਪ੍ਰਚਾਰਕ ਕੋਈ ਬੋਲਦਾ ਉਹ ਵਿਚਾਰਾ ਡਰਦਾ ਹੈ ਵੀ ਕੋਈ ਸਵਾਲ ਨਾ ਖੜਾ ਕਰ ਦੇਵੇ ਜੀ ਇਹਨਾਂ ਚੀਜ਼ਾਂ ਤੇ। ਪਰ ਤੁਸੀਂ ਇਤਿਹਾਸ ਦੇ ਹਵਾਲੇ ਲਓ, ਬਾਬਾ ਸ਼੍ਰੀ ਚੰਦ ਸਾਹਿਬ ਜੀ ਜੇ ਗੁਰੂ ਨਾਨਕ ਮਹਾਰਾਜ ਦੇ ਘਰ ਵਿੱਚ ਪ੍ਰਗਟ ਹੋਏ ਨੇ ਤੇ ਇੱਕ ਪਰਮਾਤਮਾ ਦੇ ਘਰ 'ਚ ਜੀ ਜੇ ਜੰਮਣ ਵਾਲਾ ਗੁਰੂ ਦੀ ਅਕਲ ਵਾਲਾ ਨਾ ਹੋਇਆ। ਇੱਥੇ ਕਿਸੇ ਦਾ ਬੱਚਾ ਗਲਤ ਹਰਕਤਾਂ ਕਰੇ ਨਾ ਤੇ ਲੋਕ ਕਹਿੰਦੇ ਤੇਰੇ ਮਾਂ ਪਿਓ ਨੇ ਆਹੀ ਸਿਖਾਇਆ। ਆਖੋ ਸਤਨਾਮ ਉਂਗਲ ਮਾਂ ਪਿਓ ਤੇ ਜਾਂਦੀ ਹੈ।
ਸ੍ਰੀ ਵਾਹਿਗੁਰੂ ਜੀ।
ਤੁਸੀਂ ਬਾਬੇ ਸ਼੍ਰੀ ਚੰਦ ਸਾਹਿਬ ਨੂੰ ਮਾੜਾ ਕਹੋਗੇ ਤੇ ਤੁਸੀਂ ਉਂਗਲ ਸਿੱਧੀ ਗੁਰੂ ਨਾਨਕ ਮਹਾਰਾਜ ਵੱਲ ਕਰੋਗੇ ਕਿ ਜਿਹੜੇ ਗੁਰੂ ਨਾਨਕ ਮਹਾਰਾਜ ਨੇ ਕੌਡੇ ਰਾਖਸ਼ ਨੂੰ ਤਾਰ ਦਿੱਤਾ, ਜਿਸ ਗੁਰੂ ਨਾਨਕ ਮਹਾਰਾਜ ਨੇ ਬਲੀ ਕੰਧਾਰੀ ਦਾ ਹੰਕਾਰ ਤੋੜਿਆ, ਸੱਜਣ ਠੱਗ ਨੂੰ ਸੱਚੀ ਸੱਜਣ ਬਣਾਤਾ, ਤੇ ਕੀ ਉਸ ਗੁਰੂ ਨਾਨਕ ਤੋਂ ਆਪਣੇ ਪੁੱਤਰਾਂ ਨੂੰ ਨਹੀਂ ਸਮਝਾਇਆ ਗਿਆ? ਆਖੋ ਸਤਨਾਮ
ਸ੍ਰੀ ਵਾਹਿਗੁਰੂ ਜੀ।
ਹੁਣ ਇਹ ਤੋਂ ਅਗਲੀ ਗੱਲ ਤੁਹਾਡੇ ਜ਼ਿਹਨ 'ਚ ਆਵੇਗੀ, ਮੈਂ ਹੀ ਕਹਿ ਦਿੰਦਾ, ਉਹ ਤੋਂ ਅਗਲੀ ਗੱਲ ਆਵੇਗੀ ਕਿ ਪ੍ਰਿਥੀ ਚੰਦ ਵੀ ਗੁਰੂ ਦਾ ਪੁੱਤ ਹੈ, ਰਾਮ ਰਾਏ ਵੀ ਗੁਰੂ ਦਾ ਪੁੱਤ ਹੈ, ਬਾਬਾ ਦਾਤੂ ਜੀ ਵੀ ਗੁਰੂ ਦਾ ਹੀ ਪੁੱਤ ਹੈ। ਦੂਜੇ ਪਾਤਸ਼ਾਹ ਗੁਰੂ ਅੰਗਦ ਦੇਵ ਮਹਾਰਾਜ ਜੀ ਦੇ ਸੁਪੁੱਤਰ ਬਾਬਾ ਦਾਤੂ ਜੀ, ਜਦੋਂ ਗੁਰੂ ਅਮਰਦਾਸ ਮਹਾਰਾਜ ਨੂੰ ਗੱਦੀ ਮਿਲੀ ਤੇ ਲੱਤ ਮਾਰੀ ਗੁਰੂ ਅਮਰਦਾਸ ਮਹਾਰਾਜ ਦੇ ਆਸਣ ਤੇ ਬੈਠਿਆਂ ਦੇ। 72 ਸਾਲ ਦੀ ਉਮਰ ਗੁਰੂ ਅਮਰਦਾਸ ਜੀ ਦੀ, ਆਸਣ ਤੋਂ ਥੱਲੇ ਡਿੱਗ ਪਏ। ਤੇ ਗੁਰੂ ਅਮਰਦਾਸ ਮਹਾਰਾਜ ਨੇ ਇਹ ਨਹੀਂ ਕਿਹਾ ਸੇਵਾਦਾਰਾਂ ਨੂੰ ਵੀ ਫੜ ਲਓ, ਜਾਣ ਨਹੀਂ ਦੇਣਾ ਇਹ। ਗੁਰੂ ਅਮਰਦਾਸ ਮਹਾਰਾਜ ਨੇ ਬਾਬਾ ਦਾਤੂ ਜੀ ਦੇ ਚਰਨ ਫੜੇ ਤੇ ਚਰਨ ਫੜ ਕੇ ਕਹਿੰਦੇ ਬਾਬਾ ਜੀ ਮੇਰਾ ਬੁੱਢਾ ਸਰੀਰ ਹੈ, ਬੁੱਢੇ ਹੱਡ ਨੇ, ਤੁਸੀਂ ਮੇਰੇ ਗੁਰੂ ਦੇ ਸੁਪੁੱਤਰ ਹੋ, ਕਿਤੇ ਚਰਨਾਂ ਤੇ ਸੱਟ ਤਾਂ ਨਹੀਂ ਵੱਜੀ, ਮੈਂ ਘੁੱਟ ਦਿਆਂ। ਆਖੋ ਸਤਨਾਮ
ਸ੍ਰੀ ਵਾਹਿਗੁਰੂ ਜੀ।
ਬਾਬਾ ਦਾਤੂ ਜੀ ਨੇ ਜੋ ਕੀਤਾ ਇਤਿਹਾਸ ਵਿੱਚ ਆਇਆ, ਕੋਈ ਦੋ ਰਾਏ ਨਹੀਂ ਹੈ। ਬਾਬੇ ਪ੍ਰਿਥੀ ਚੰਦ ਨੇ ਜੋ ਕੀਤਾ ਇਤਿਹਾਸ ਵਿੱਚ ਆਇਆ।
ਬਰਾਬਰ ਹਰਮੰਦਰ ਸਾਹਿਬ ਬਣਾ ਲਿਆ, ਬਰਾਬਰ ਨਕਲੀ ਸਰੋਵਰ ਬਣਾ ਲਿਆ ਲਾਹੌਰ ਦੀ ਧਰਤੀ ਤੇ ਕਿ ਅਸਲੀ ਗੁਰੂ ਨਾਨਕ ਦਾ ਵਾਰਸ ਮੈਂ ਹਾਂ। ਰਾਮ ਰਾਏ ਨੇ ਬਾਣੀ ਪੰਕਤੀ ਬਦਲੀ ਔਰੰਗਜ਼ੇਬ ਦੇ ਦਰਬਾਰ 'ਚ, ਮਿੱਟੀ ਮੁਸਲਮਾਨ ਕੀ ਨੂੰ ਮਿੱਟੀ ਬੇਈਮਾਨ ਕੀ ਕਹਿ ਦਿੱਤਾ। ਤੇ ਗੁਰੂ ਹਰਰਾਏ ਸਾਹਿਬ ਨੇ ਕਿਹਾ ਸੀ, ਸਾਰੀ ਉਮਰ ਸਾਡੇ ਮੱਥੇ ਨਾ ਲੱਗੀਂ, ਅਸੀਂ ਤੇਰੇ ਮੱਥੇ ਨਹੀਂ ਲੱਗਣਾ, ਤੂੰ ਸਾਡੇ ਨਾ ਲੱਗੀਂ। ਜੋ ਗੁਰੂ ਪੁੱਤਰਾਂ ਨੇ ਕੀਤਾ ਇਤਿਹਾਸ ਵਿੱਚ ਆਇਆ। ਬਾਬੇ ਸ਼੍ਰੀ ਚੰਦ ਸਾਹਿਬ ਦੇ ਜੀਵਨ ਵਿੱਚੋਂ ਇੱਕ ਵੀ ਘਟਨਾ ਕੋਈ ਕੱਢੇ ਵੀ ਗੁਰੂ ਨਾਨਕ ਮਹਾਰਾਜ ਦੇ ਬਰਾਬਰ ਗੱਦੀ ਲਾਈ, ਗੁਰੂ ਨਾਨਕ ਮਹਾਰਾਜ ਦੇ ਬਰਾਬਰ ਆਪਣੇ ਆਪ ਨੂੰ ਗੁਰੂ ਮੰਨਿਆ, ਗੁਰੂ ਨਾਨਕ ਮਹਾਰਾਜ ਦੇ ਬਰਾਬਰ ਕਿਸੇ ਨੂੰ ਕਿਹਾ ਹੋਵੇ ਵੀ ਮੱਥਾ ਉਹਨੂੰ ਨਹੀਂ ਮੈਨੂੰ ਟੇਕੋ, ਗੁਰੂ ਅੰਗਦ ਦੇਵ ਮਹਾਰਾਜ ਦਾ ਵਿਰੋਧ ਕੀਤਾ ਹੋਵੇ ਕਿਸੇ ਵੀ ਜਗ੍ਹਾ, ਇੱਕ ਵੀ ਤੁਹਾਨੂੰ ਇਤਿਹਾਸ ਦੇ ਵਿੱਚੋਂ ਪੱਖ ਨਹੀਂ ਮਿਲਦਾ। ਹਾਂ, ਇਹ ਗੱਲਾਂ ਬਣਾ ਲਈਆਂ ਨੇ ਵੀ ਉਹ ਗਾਰੇ 'ਚ ਮਹਾਰਾਜ ਨੇ ਕੌਲ ਸਿੱਟਿਆ ਤੇ ਕੌਲ ਨਹੀਂ ਚੱਕਿਆ। ਮਹਾਰਾਜ ਨੇ ਭਾਈ ਲਹਿਣੇ ਨੂੰ ਕਿਹਾ ਕੰਧ ਬਣਾ ਤੇ ਬਾਬੇ ਲਹਿਣੇ ਨੇ ਕੰਧ ਬਣਾਈ, ਬਾਕੀ ਸਾਰਿਆਂ ਨੇ ਜਵਾਬ ਦੇ ਦਿੱਤਾ। ਉਹ ਪਿਆਰਿਓ, ਫਿਰ ਬਾਬਾ ਬੁੱਢਾ ਸਾਹਿਬ ਵੀ ਵਿੱਚ ਹੀ ਹੈ। ਆਖੋ ਸਤਨਾਮ
ਸ੍ਰੀ ਵਾਹਿਗੁਰੂ ਜੀ।
ਇੱਕ ਬੇਨਤੀ ਹੋਰ ਕਰਾਂਗਾ, ਫਿਰ ਇਤਿਹਾਸ ਦੀ ਸਾਖੀ ਅੱਗੇ ਵਧਾਉਣਾ ਹੈ। ਜਦੋਂ ਗੁਰੂ ਨਾਨਕ ਦੇਵ ਮਹਾਰਾਜ ਦਾ ਅਖੀਰੀ ਸਮਾਂ ਸੀ, ਜੰਗਲਾਂ ਵੱਲ ਗਏ ਸੀ ਨਾ ਗੁਰੂ ਨਾਨਕ ਮਹਾਰਾਜ, ਪਿੱਛੇ ਲੱਗੇ ਹਜ਼ਾਰਾਂ ਲੋਕ ਕਿ ਮਹਾਰਾਜ ਅਸੀਂ ਵੀ ਨਾਲੇ ਜਾਣਾ ਜਿੱਧਰ ਜਾਓਗੇ। ਕਿਸੇ ਨੂੰ ਸੋਨੇ ਦਾ, ਕਿਸੇ ਨੂੰ ਹੀਰੇ ਦਾ, ਅਖੀਰ ਪੰਜ ਜੰਗਲ ਵਿੱਚ ਪਹੁੰਚ ਗਏ। ਹਜ਼ਾਰਾਂ ਚੋਂ ਪੰਜ। ਉਹ ਪੰਜਾਂ ਚ ਕੌਣ ਕੌਣ ਹੈ? ਬਾਬਾ ਲਹਿਣਾ ਸਾਹਿਬ ਜੀ, ਬਾਬਾ ਬੁੱਢਾ ਸਾਹਿਬ ਜੀ, ਬਾਬਾ ਦੁਨੀ ਚੰਦ ਜੀ, ਇੱਕ ਬਾਬਾ ਦੁਨੀ ਚੰਦ ਹੋਏ ਨੇ ਉਸ ਸਮੇਂ, ਤੇ ਦੋ ਗੁਰੂ ਕੇ ਸਿੱਖ ਸੰਗਤ ਵਿੱਚੋਂ ਹੋਰ। ਮਹਾਰਾਜ ਕਹਿੰਦੇ ਸਾਰੇ ਮੁੜ ਗਏ, ਤੁਸੀਂ ਮਗਰ ਕਿਉਂ ਆਉਂਦੇ ਹੋ? ਜਾਓ, ਤੁਹਾਨੂੰ ਰਾਜ ਭਾਗ ਬਖਸ਼ਦਾ, ਜਾਓ ਜਾ ਕੇ ਰਾਜ ਕਰੋ। ਬਾਬਾ ਬੁੱਢਾ ਸਾਹਿਬ ਕਹਿੰਦੇ ਮਹਾਰਾਜ ਮੁੜਨਾ ਹੁੰਦਾ ਕਦ ਦੇ ਮੁੜ ਜਾਂਦੇ। ਬਾਬਾ ਲਹਿਣਾ ਜੀ ਕਹਿੰਦੇ ਮਹਾਰਾਜ ਮੁੜਨਾ ਹੁੰਦਾ ਕਦੋਂ ਦੇ ਮੁੜ ਜਾਂਦੇ। ਬਾਬਾ ਦੁਨੀ ਚੰਦ ਜੀ ਕਹਿੰਦੇ ਮਹਾਰਾਜ ਜਾਣਾ ਹੁੰਦਾ ਮੁੜ ਜਾਂਦੇ, ਪਰ ਨਹੀਂ ਜਾਣਾ। ਉਹ ਪੰਜ ਨੇ, ਦੋ ਹੋਰ ਨੇ। ਮਹਾਰਾਜ ਨੇ ਧਰਤੀ ਦੇ ਉੱਤੋਂ ਚਰਨ ਨਾਲ ਮਿੱਟੀ ਪਾਸੇ ਕੀਤੀ, ਥੱਲਿਓਂ ਪਾਰਸ ਦਾ ਪੱਥਰ ਨਿਕਲਿਆ। ਕਹਿੰਦੇ ਜਾਓ ਲੈ ਜਾਓ ਸੱਤ ਧਾਤਾਂ ਨੂੰ, ਸੋਨਾ ਬਣਾ ਬਣਾ ਵੇਚੋ, ਆਨੰਦ ਦੀ ਜ਼ਿੰਦਗੀ ਜੀਓ, ਤੁਸੀਂ ਮਗਰ ਆ ਕੇ ਕੀ ਲੈਣਾ? ਦੋ ਪਾਰਸ ਦਾ ਪੱਥਰ ਚੱਕ ਕੇ ਵੀ ਮੁੜ ਗਏ। ਰਹਿ ਗਏ ਤਿੰਨ, ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ, ਬਾਬਾ ਦੁਨੀ ਚੰਦ ਤੇ ਬਾਬਾ ਲਹਿਣਾ ਜੀ। ਹੁਣ ਮਹਾਰਾਜ ਕਹਿੰਦੇ ਤੁਸੀਂ ਤਿੰਨ ਨਹੀਂ ਜਾਂਦੇ। ਮਹਾਰਾਜ ਜਾਣਾ ਹੀ ਨਹੀਂ। ਮਹਾਰਾਜ ਕਹਿੰਦੇ ਜੇ ਨਾਲ ਰਹਿਣਾ ਬਚਨ ਮੰਨਣਾ ਪਊ। ਮਹਾਰਾਜ ਹੁਕਮ ਕਰੋ। ਮਹਾਰਾਜ ਕਹਿੰਦੇ ਉਹ ਮੁਰਦਾ ਖਾਣਾ ਪਏਗਾ। ਬਾਬਾ ਬੁੱਢਾ ਸਾਹਿਬ ਤੇ ਬਾਬਾ ਦੁਨੀ ਚੰਦ ਝਾੜੀਆਂ ਓਹਲੇ ਨੂੰ ਹੋ ਗਏ ਸੀ, ਗਏ ਨਹੀਂ ਸੀ। ਕੱਲੇ ਬਾਬਾ ਲਹਿਣਾ ਜੀ ਖੜੇ ਰਹੇ। ਤੇ ਜੇ ਉਸ ਵੇਲੇ ਬਾਬਾ ਬੁੱਢਾ ਸਾਹਿਬ ਤੇ ਬਾਬਾ ਦੁਨੀ ਚੰਦ ਖੜੇ ਰਹਿੰਦੇ, ਚੋਣ ਹੁੰਦੀ ਕਿਵੇਂ? ਚੋਣ ਕਿਵੇਂ ਹੁੰਦੀ?
ਅਸੀਂ ਇਸ ਗੱਲ ਨੂੰ ਸੋਚਦੇ ਹੀ ਨਹੀਂ। ਅਸੀਂ ਜੋ ਕੋਈ ਵੀ ਚੀਜ਼ ਬੋਲ ਦਿੰਦਾ, ਅਸੀਂ ਸਿਰ ਹਿਲਾ ਕੇ ਘਰ ਨੂੰ ਚੱਲ ਜਾਂਦੇ ਵੀ ਇਹ ਠੀਕ ਹੀ ਕਹਿੰਦਾ ਹੋਣਾ। ਪਰ ਮੈਂ ਤੁਹਾਡੇ ਚਰਨਾਂ 'ਚ ਬੇਨਤੀ ਕਰਦਾ, ਜੇ ਬਾਬਾ ਬੁੱਢਾ ਸਾਹਿਬ, ਬਾਬਾ ਦੁਨੀ ਚੰਦ ਝਾੜੀਆਂ ਓਹਲੇ ਹੋਏ, ਕੱਲੇ ਬਾਬਾ ਲਹਿਣਾ ਜੀ ਖੜੇ ਰਹਿ ਗਏ, ਤੇ ਮੁੜ ਕੇ ਤਿਲਕ ਬਾਬਾ ਬੁੱਢਾ ਸਾਹਿਬ ਨੇ ਲਾਇਆ। ਆਖੋ ਸਤਨਾਮ ਜੇ ਗੁਰੂ ਨਾਨਕ ਮਹਾਰਾਜ ਨੂੰ ਇਹ ਗੁੱਸਾ ਹੁੰਦਾ ਵੀ ਤੂੰ ਮੇਰਾ ਬਚਨ ਨਹੀਂ ਮੰਨਿਆ, ਤੂੰ ਤੇ ਝਾੜੀਆਂ ਓਹਲੇ ਹੋ ਗਿਆ ਸੀ ਬਈ, ਤੇ ਫਿਰ ਤਿਲਕ ਲਵਾਉਂਦੇ।
ਸ੍ਰੀ ਵਾਹਿਗੁਰੂ ਜੀ।
ਪੰਜਾਂ ਗੁਰੂ ਸਾਹਿਬਾਨਾਂ ਨੂੰ ਤਿਲਕ ਬਾਬਾ ਬੁੱਢਾ ਸਾਹਿਬ ਨੇ ਹੱਥੀਂ ਲਾਇਆ ਤੇ ਬਾਅਦ ਦੀਆਂ ਗੁਰਿਆਈਆਂ ਨੂੰ ਬਾਬਾ ਬੁੱਢਾ ਸਾਹਿਬ ਜੀ ਦੀ ਅੰਸ ਬੰਸ ਨੇ ਤਿਲਕ ਲਾਇਆ। ਇਹ ਸੇਵਾ ਸਦਾ ਹੀ ਰਹੀ ਬਾਬਾ ਬੁੱਢਾ ਸਾਹਿਬ ਜੀ ਕੋਲ। ਇਸ ਕਰਕੇ ਤੁਸੀਂ ਇਸ ਗੱਲ ਨੂੰ ਮੰਨੋਗੇ ਕਿ ਦਾਤੇ ਦਾਤ ਰੱਖੀ ਹੱਥ ਆਪਣੇ, ਜਿਸ ਭਾਵੈ ਤਿਸ ਦੇ।
ਤਿਸ ਦੇ।
ਜਿਹਨੂੰ ਉਹਨੇ ਦਾਤ ਦੇਣੀ ਉਹਨੂੰ ਦੇਣੀ ਹੈ। ਅਸੀਂ ਧੱਕੇ ਨਾਲ ਕਿਵੇਂ ਲੈ ਲਾਂਗੇ? ਅਸੀਂ ਕਿਵੇਂ ਕਵਾਂਗੇ ਵੀ ਅਸੀਂ ਵੀ ਤਾਂ ਪੋਤੀ ਕਹਾਉਂਦੇ ਆ ਜੀ। ਕੱਲਾ ਉਹਨਾਂ ਪੁੱਤਰਾਂ ਦੇ ਉੱਤੇ ਆਪਣਾ ਸ਼ੰਕਾ ਜ਼ਾਹਰ ਕਰਦੇ ਐ, ਤੇ ਮਹਾਰਾਜ ਨੇ ਤੁਹਾਨੂੰ ਸਾਨੂੰ ਵੀ ਪੋਤੀ ਬਣਾਇਆ। ਇਨ ਪੁੱਤਰਨ ਕੇ ਸੀਸ ਪਰਵਾਰ ਦੀਏ ਸੁਤ ਚਾਰ, ਚਾਰ ਮੂਏ ਤੋਂ ਕਿਆ ਹੁਆ ਜੀਵਤ ਕਈ ਕਹਾਉਣੇ ਤਾਂ ਅਸੀਂ ਵੀ ਧੀਆਂ ਪੁੱਤਾਂ।
ਹਜ਼ਾਰ।
ਅਸੀਂ ਵੀ ਮਹਾਰਾਜ ਨੂੰ ਕਹਿੰਦੇ ਆ ਵੀ ਮਹਾਰਾਜ ਤੁਹਾਡੇ ਬੱਚੇ ਆ, ਸਾਡੇ ਸਿਰ ਤੇ ਹੱਥ ਰੱਖੋ, ਸਾਡੇ ਬੱਚਿਆਂ ਦੇ ਸਿਰ ਤੇ ਹੱਥ ਰੱਖੋ, ਸਾਡੇ ਪਰਿਵਾਰ ਦੇ ਸਿਰ ਤੇ ਹੱਥ ਰੱਖੋ। ਤੇ ਮੈਂ ਮਾਫੀ ਮੰਗ ਕੇ ਇੱਕ ਬਚਨ ਕਰਦਾ ਹਾਂ, ਜਿਹੜੇ ਸਿਰ ਆਪਣੀ ਜੀਭ ਦੇ ਸਵਾਦ ਲਈ ਮਰੋੜ ਕੇ ਖਾਦੇ, ਉਹਨਾਂ ਸਿਰ ਤੇ ਕਿਹਦਾ ਹੱਥ ਹੈ? ਤੇ ਹੈ ਤਾਂ ਅਸੀਂ ਵੀ ਪੋਤੀ ਆ ਗੁਰੂ ਦੇ। ਅਸੀਂ ਬਚਨ ਮੰਨ ਲਿਆ ਵੀ ਸਭ ਮਹਿ ਜੋਤ ਜੋਤ ਹੈ ਸੋਏ, ਤਿਸ ਦੇ ਚਾਨਣ ਸਭ ਮਹਿ ਚਾਨਣ ਹੋਏ। ਅਸੀਂ ਵੀ ਗੁਰੂ ਨਾਨਕ ਦੇ ਘਰ ਦੇ ਪੁੱਤਰ ਆ। ਉਹ ਕਿੰਨੇ ਘਰ ਬਚੇ ਨੇ ਜਿਨ੍ਹਾਂ ਘਰਾਂ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਚਰਨ ਪਾ ਕੇ ਜਾਂਦੇ ਨੇ, ਮੁੜ ਕੇ ਸ਼ਰਾਬ ਨਹੀਂ ਪਿਲਾਈ ਜਾਂਦੀ। ਹੈ ਤਾਂ ਪੋਤੀ ਆ ਨਾ ਅਸੀਂ ਗੁਰੂ ਦੇ। ਉਹ ਅਸੀਂ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਘਰ 'ਚ ਲਿਆਉਣ ਤੋਂ ਪਹਿਲਾਂ ਘਰ ਦੇ ਇੱਕ ਕਮਰੇ 'ਚ ਸ਼ਰਾਬ ਦੀਆਂ ਪੇਟੀਆਂ ਲਿਆ ਕੇ ਪਹਿਲਾਂ ਰੱਖੀ ਦੀਆਂ ਵੀ ਰਿਸ਼ਤੇਦਾਰਾਂ ਨੂੰ ਪਿਲਾਉਣੀ ਹੈ। ਤੂੰ ਕਾਹਦਾ ਸਤਿਕਾਰ ਕਰਦਾ? ਤੂੰ ਵੀ ਪੁੱਤ ਕਹਾਉਣਾ ਨਾ ਆਪਣੇ ਆਪ ਨੂੰ, ਧੀਆਂ ਹੀ ਕਹਾਉਣੇ ਨਾ ਆਪਣੇ ਆਪ ਨੂੰ। 3 ਦਿਨ ਗੁਰੂ ਸਾਹਿਬ ਤੁਹਾਡੇ ਘਰ ਰਹਿੰਦੇ ਨੇ, ਸਾਡੇ ਘਰ ਰਹਿੰਦੇ ਨੇ। 2 ਰਾਤਾਂ 3 ਦਿਨ ਮਹਾਰਾਜ ਇਕੱਲਾ ਹੀ ਗੱਲਾਂ ਕਰਦਾ ਰਹਿੰਦਾ ਹੈ। ਕੋਲ ਬਹਿਣ ਵਾਲੇ ਕਿੰਨੇ ਨੇ? ਕੋਲ ਬੈਠ ਕੇ ਟੱਬਰ ਦੇ ਕਿੰਨੇ ਜੀ ਸੁਣਦੇ ਨੇ? ਉਲਟਾ ਕੰਮ ਚੱਲ ਪਿਆ, ਘਰ 'ਚ ਪਾਠ ਆਰੰਭ ਕਰਕੇ ਸ਼ਾਪਿੰਗ ਕਰਨ ਸ਼ਹਿਰ ਨੂੰ ਤੁਰ ਜਾਂਦਾ ਹੈ। ਤੁਸੀਂ ਕਿਸੇ ਆਪਣੀ ਰਿਸ਼ਤੇਦਾਰੀ ਦੇ ਘਰ ਜਾਓ, ਅਗਲਾ ਕਹੇ ਤੁਸੀਂ ਬੈਠੋ ਅਸੀਂ ਗਾਂਹ ਜਾਈਏ। ਲੈ ਮੁੜ ਕੇ ਤੁਸੀਂ ਟੱਬਰ ਵੀ ਨਹੀਂ ਵੜਨ ਦੇਣਾ ਉੱਥੇ, ਵੀ ਸਾਨੂੰ ਗਿਆਂ ਨੂੰ ਚਾਹ ਵੀ ਨਹੀਂ ਪੁੱਛੀ। ਕਹਿਣ ਤੋਂ ਭਾਵ ਮੈਂ ਇਹ ਬੇਨਤੀ ਕਰਦਾ ਹਾਂ ਵੀ ਪੁੱਤਰੀ ਕੌਲ ਨਾ ਪਾਲਿਓ ਕਰ ਪੀਰੋਂ ਕੰਨ ਮੁਰਟੀਐ। ਇਹ ਕੱਲੇ ਬਾਬਾ ਸ਼੍ਰੀ ਚੰਦ ਤੇ ਹੀ ਲਾਗੂ ਕਰੋਗੇ ਕਿ ਆਪਣੇ ਤੇ ਵੀ? ਆਖੋ ਸਤਨਾਮ
ਸ੍ਰੀ ਵਾਹਿਗੁਰੂ ਜੀ।
ਇਸ ਕਰਕੇ ਉਪਦੇਸ਼ ਤਾਂ ਸਾਰਿਆਂ ਲਈ ਸਾਂਝਾ ਹੈ।
ਤੋ ਗੁਰੂ ਘਰ ਦੇ ਵਿੱਚ ਨਫ਼ਰਤ ਨਹੀਂ ਹੈ। ਸਭ ਤੋਂ ਵੱਡਾ ਦੁਸ਼ਮਣ ਸੀ ਬਾਬਾ ਪ੍ਰਿਥੀ ਚੰਦ ਗੁਰੂ ਘਰ ਦਾ, ਤੇ ਬਾਣੀ ਕਿਹਨੇ ਲਿਖਵਾਈ ਹੈ? ਧੰਨ ਗੁਰੂ ਅਰਜਨ ਦੇਵ ਸਾਹਿਬ ਨੇ। ਇੱਕ ਵੀ ਕੋਈ ਨਫ਼ਰਤ ਦਾ ਸ਼ਬਦ ਪ੍ਰਿਥੀ ਚੰਦ ਜੀ ਬਾਬਤ ਲਿਖਿਆ ਹੋਵੇ? ਆਖੋ ਸਤਨਾਮ।
ਸ੍ਰੀ ਵਾਹਿਗੁਰੂ ਜੀ।
ਨਹੀਂ ਤੇ ਲਿਖਾ ਜਾਂਦੇ ਵੀ ਮੇਰਾ ਸਭ ਤੋਂ ਵੱਡਾ ਦੁਸ਼ਮਣ ਹੈ, ਆਉਣ ਵਾਲਿਆਂ ਨੂੰ ਪਤਾ ਲੱਗੂਗਾ ਵੀ ਮੇਰੇ ਨਾਲ ਦੁਸ਼ਮਣੀ ਕਿੱਦਾਂ ਕੀਤੀ ਹੈ। ਨਹੀਂ ਲਿਖਿਆ। ਜੇ ਗੁਰੂ ਘਰ ਦੇ ਵਿੱਚ ਵੀ ਨਫ਼ਰਤ ਹੋਣ ਲੱਗੀ, ਜੇ ਗੁਰੂ ਗ੍ਰੰਥ ਸਾਹਿਬ ਵੀ ਨਫ਼ਰਤ ਦੀ ਗੱਲ ਕਰਨ ਲੱਗ ਪਏ, ਫਿਰ ਫਰਕ ਕੀ ਰਹਿ ਗਿਆ ਆਮ ਬੰਦੇ ਵਿੱਚ ਤੇ ਗੁਰੂ ਵਿੱਚ? ਇਸ ਕਰਕੇ ਇਹ ਤਾਂ ਉਹ ਦਰ ਹੈ, ਫਰੀਦਾ ਬੁਰੇ ਦਾ ਭਲਾ ਕਰ, ਗੁੱਸਾ ਮਨ ਨਾ ਹੰਢਾਏ, ਦੇਹੀ ਰੋਗ ਨਾ ਲੱਗਈ ਪੱਲੇ ਜਿਹੜਾ ਗੁਰੂ ਆਪ ਉਪਦੇਸ਼ ਦੇ ਰਿਹਾ ਵੀ ਬੁਰਿਆਂ ਦਾ ਭਲਾ ਕਰਨਾ ਹੈ, ਬੁਰਿਆਂ ਨੂੰ ਵੀ ਚੰਗੇ ਰਾਹ ਪਾਉਣਾ ਹੈ, ਤੇ ਉਹ ਗੁਰੂ ਆਪ ਕਿਸੇ ਦਾ ਬੁਰਾ ਕਿਉਂ ਕਰੂਗਾ ਜੀ?
ਸਭ ਕਿਛ ਪਾਏ।
ਆਖੋ ਸਤਨਾਮ।
ਸ੍ਰੀ ਵਾਹਿਗੁਰੂ ਜੀ।
ਸਤਿਗੁਰ ਸਭਨਾਂ ਦਾ ਕਿਸ ਦਾ ਬੁਰਾ ਕਿਉਂ ਹੋਏ?
ਭਲਾ ਮਨਾਏਗਾ,
ਉਹ ਤਾਂ ਸਾਰਿਆਂ ਦਾ ਭਲਾ ਮੰਗਦਾ ਹੈ।